ਭਰੀ ਸਟੇਜ ਦੇ ਵਿੱਚ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੁਖਬੀਰ ਬਾਦਲ ਨੂੰ ਲਲਕਾਰਿਆ ਗਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਕਿਤੇ 25 ਸਾਲ ਰਾਜ ਕਰੇ ਸੀ ਤੇ ਅੱਜ 25 ਵੀ ਨਹੀਂ, ਤੇ ਜਿਸ ਤੋਂ ਬਾਅਦ ਇਹ ਕਹਿ ਕੇ ਫਿਰ ਤੋਂ ਸੁਖਬੀਰ ਬਾਦਲ ਨੂੰ ਲੈ ਕੇ ਪਲਟਵਾਰ ਕੀਤਾ। ਤੇ ਦੱਸ ਦਈਏ ਕਿ ਅਕਾਲੀ ਦਲ ਦੇ ਵਿੱਚ ਬਗਾਵਤ ਜਾਰੀ ਹੈ ਤੇ ਉੱਥੇ ਹੀ ਬਾਗੀ ਧੜੇ ਦੇ ਵੱਲੋਂ ਲਗਾਤਾਰ ਸੁਖਬੀਰ ਬਾਦਲ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਤੇ ਇਸ ਗੱਲ ਤੋਂ ਬਾਅਦ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਫਿਰ ਤੋਂ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਰ ਕੀ ਕਹਿਣਾ।
ਕਿਉਂ ਛੱਡ ਕੇ ਭੱਜੀਏ ਵੀ ਆਪਾਂ? ਚਾਰ ਬੰਦੇ, ਦੋ ਦੋ ਚਾਰ ਬੰਦਿਆਂ ਵਾਸਤੇ ਬਸ ਦੋ ਚਾਰ ਬੰਦੇ ਗਲਤ ਨਿਕਲੇ, ਦੋ ਬਾਦਲ ਕੇ ਨੇ ਪਿਓ ਪੁੱਤ, ਇੱਕ ਕੈਪਟਨ ਹੈ, ਇੱਕ ਉਹ ਕੈਪਟਨ ਦੇ ਚਲੋ ਚਲੋ ਉਹਦੇ ਵੀ ਦੋ ਲਾ ਲਓ ਨਾਲ ਹੋਰ ਤਿੰਨ ਚਾਰ ਬੰਦੇ ਨੇ ਬਸ। ਉਹਨਾਂ ਕਰਕੇ ਯਾਰ ਆਪਾਂ ਭੱਜਾਂਗੇ ਆਪਾਂ ਤੋਂ? ਆਪਾਂ ਉਹਨਾਂ ਨੂੰ ਹਟਾ ਦਿੰਦੇ ਹਾਂ ਜੋ ਡੈਮੋਕ੍ਰੇਸੀ ਹੈਗੀ ਆਪਣੇ ਕੋਲੇ। ਤੇ ਹੁਣ ਕਿੱਥੇ ਨੇ ਫਿਰ ਉਹ? ਹੁਣ ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਵੀ ਦੱਸੋ ਮੈਨੂੰ ਗਾਲਾਂ ਕੱਢਣ ਦਾ ਕੀ ਫਾਇਦਾ ਹੋਇਆ? ਇਹਦਾ ਕੰਮ ਲੋਕਾਂ ਨੇ ਕੀਤਾ, ਮੈਂ ਕੀਤਾ? ਮੈਂ ਤਾਂ ਜਰੀਆ ਬਣਿਆ, ਮੈਂ ਤਾਂ ਵੋਟਾਂ ਮੰਗੀਆਂ ਸੀ, ਪਾਈਆਂ ਤਾਂ ਲੋਕਾਂ ਨੇ ਨੇ ਨਾ, ਜਨਤਾ ਮਾਲਕ ਹੈ ਨਾ। ਸੋ ਇਹਨਾਂ ਦਾ ਹਾਲਤ ਦੇਖ ਲਓ ਤੁਸੀਂ, ਫਿਰ ਐਂ ਹੁੰਦੀ ਹੈ ਹਾਲਤ ਜਦੋਂ ਤੁਸੀਂ ਅਸਲੀ ਮੁੱਦਿਆਂ ਤੋਂ ਭੱਜੋਗੇ। ਇੱਕ ਦਿਨ ਭੱਜ ਲਓਗੇ, ਦੋ ਦਿਨ ਭੱਜ ਲਓਗੇ, ਤਿੰਨ ਦਿਨ, ਪਰ ਕਬੂਤਰ ਦੇ ਅੱਖਾਂ ਵਿੱਚ ਨਾ ਬਿੱਲੀ ਨਹੀਂ ਭੱਜਦੀ ਨਾ, ਕਿ ਕਿਸੇ ਨਾ ਕਿਸੇ ਦਿਨ ਤਾਂ ਫਿਰ ਸਾਹਮਣਾ ਕਰਨਾ ਪਊਗਾ ਅਸਲੀ ਮੁੱਦਿਆਂ ਦਾ। ਆਹ ਦੇਖ ਲਓ ਅਕਾਲੀ ਦਲ ਦਾ ਕੀ ਹਾਲ ਹੋਇਆ ਪਿਆ। ਜਿਹੜੇ ਕਹਿੰਦੇ ਸੀ ਰਾਜ ਕਰਾਂਗੇ 25 ਸਾਲ, ਅੱਜ 25 ਬੰਦੇ ਨਹੀਂ ਇਕੱਠੇ ਹੈਗੇ। 10 15 ਇੱਧਰ ਨੂੰ ਫਿਰਦੇ ਨੇ, ਤਿੰਨ ਚਾਰ ਇੱਧਰ ਨੂੰ ਫਿਰਦੇ ਨੇ, ਕਿਉਂਕਿ ਅਸਲੀ ਮੁੱਦਿਆਂ ਤੋਂ ਭੱਜੇ ਨੇ ਇਹ। ਇਹਨਾਂ ਕੋਲੇ 10 ਸਾਲ ਤਾਂ ਲਗਾਤਾਰ ਸੀਗੇ, 7 ਤੋਂ 17। ਕੀ ਕੀਤਾ ਨੇ 10 ਸਾਲਾਂ 'ਚ? ਅਸਲੀ ਮੁੱਦਿਆਂ ਤੋਂ, ਲੋਕਾਂ ਦੇ ਮੁੱਦਿਆਂ ਤੋਂ ਭੱਜੇ ਨੇ, ਆਪਦਾ ਹੀ ਕੀਤਾ ਸਾਰਾ ਜਿੰਨਾ ਕੀਤਾ। ਆਹ ਦੁੱਖ ਹੈਗਾ ਮੈਨੂੰ। ਮੈਂ ਕੋਈ ਪੋਲੀਟੀਕਲ ਨਹੀਂ ਬੋਲ ਰਿਹਾ, ਮੈਂ ਵੀ ਦੁੱਖ 'ਚ ਹੀ ਬੋਲ ਰਿਹਾ। ਮੈਨੂੰ ਕੀ ਲੋੜ ਸੀਗੀ ਇਸ ਕੰਮ 'ਚ ਆਉਣ ਦੀ? ਰੋਜ਼ ਮੈਂ ਗਾਲਾਂ ਖਾਂਦਾ ਉਹਨਾਂ ਤੋਂ, ਕਦੇ ਕਦੇ ਬਾਜਵਾ ਗਾਲਾਂ ਕੱਢਣ ਲੱਗ ਜਾਂਦਾ, ਕਦੇ ਕੋਈ ਕੱਢਣ ਲੱਗ ਜਾਂਦਾ ਹੈ ਜੀ, ਕਦੇ ਮੇਰੇ ਪਰਿਵਾਰ ਬਾਰੇ ਬੋਲ। ਮੈਨੂੰ ਕੀ ਲੋੜ ਸੀ ਜੀ? ਮੈਂ ਤਾਂ ਬਹੁਤ ਵੱਡਾ ਕਲਾਕਾਰ ਸੀਗਾ, ਮੈਂ ਕਿਹੜਾ ਫੇਲ ਕਲਾਕਾਰ ਸੀਗਾ ਵੀ ਮੈਂ ਚਲੋ ਇੱਧਰੋਂ ਫੇਲ ਹੋ ਗਿਆ, ਇੱਧਰ ਆ ਗਿਆ। ਮੈਂ ਤਾਂ ਕਰੋੜਾਂ ਰੁਪਏ ਫਿਲਮਾਂ ਚੋਂ ਕਮਾ ਲੈਂਦਾ। ਮੈਂ ਬੰਬੇ ਤੋਂ ਲਾਫਟਰ ਚੈਲੰਜਾਂ ਤੋਂ ਆ ਜਿਹੜੇ ਫਿਲਮਾਂ 'ਚ ਕੰਮ ਕਰਦੇ ਸਾਰੇ ਆਪਣੀ ਟੀਮ ਹੈ, ਜਿਹੜੇ ਪੰਜਾਬੀ ਫਿਲਮਾਂ ਵਾਲੇ ਸਾਰੇ ਮੇਰੀ ਟੀਮ ਹੈ। ਮੈਨੂੰ ਕੀ ਲੋੜ ਸੀਗੀ? ਪਰ ਮੈਂ ਸਿਸਟਮ ਤੋਂ ਮੈਂ ਕਿਹਾ ਯਾਰ ਜੇ ਨਹੀਂ ਬੋਲਾਂਗੇ ਫਿਰ ਗਲਤ ਹੋ ਜੂ ਕੰਮ, ਬੋਲਣਾ ਪਊਗਾ। ਪਰ ਕੈਸਟਾਂ ਸੀਡੀ ਰਾਹੀਂ ਬੋਲ ਕੇ ਗੱਲ ਚੱਲਣੀ ਨਹੀਂ। ਜੇ ਗਟਰ ਸਾਫ਼ ਕਰਨਾ ਹੋਵੇ ਤਾਂ ਗਟਰ ਦੇ ਵਿੱਚ ਵੜਨਾ ਪੈਂਦਾ। ਜੇ ਫਸਲ ਨੂੰ ਸੁੰਡੀ ਲੱਗ ਜੇ, ਬਾਹਰੋਂ ਰੋੜੇ ਮਾਰ ਕੇ, ਬਾਹਰੋਂ ਰੌਲਾ ਪਾ ਕੇ ਸੁੰਡੀ ਨਹੀਂ ਹਟਦੀ, ਸਪਰੇਅ ਦੀ ਢੋਲੀ ਮੋਢੇ ਤੇ ਧਰ ਕੇ ਅੰਦਰ ਵੜ ਕੇ ਸਪਰੇਅ ਕਰਨੀ ਪੈਂਦੀ ਹੈ, ਤਾਂ ਫਿਰ ਸਿਸਟਮ ਠੀਕ ਹੋਊਗਾ।
ਇਹ ਇਹਨਾਂ ਨੂੰ ਐਂ ਲੱਗਿਆ ਅਸੀਂ ਤਾਂ ਜਾਂਦੇ ਹੀ ਨਹੀਂ ਕਿਤੇ ਹੁਣ, ਬਸ 5 ਸਾਲ ਤੂੰ, 5 ਸਾਲ ਮੈਂ, ਆਪਸ ਚ ਹੋ ਗਏ ਠੀਕ। ਤੂੰ ਜੇ ਮੈਂ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ, ਤੂੰ ਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਚਲੋ ਜੀ ਬਣ ਗਿਆ ਸੀ। ਇਹਨਾਂ ਨੂੰ ਕੀ ਪਤਾ ਸੀ ਵਿੱਚ ਮਹਿੰਦਰ ਮਾਸਟਰ ਦਾ ਮੁੰਡਾ ਵੀ ਫਸੂਗਾ, ਆਮ ਲੋਕ ਵੀ ਆਉਣਗੇ ਵਿੱਚ। ਆ ਖੁੱਡੀਆਂ ਸਾਹਿਬ ਬੈਠੇ, ਬੜਾ ਸਾਊ ਪਰਿਵਾਰ ਹੈ, ਮੁਕਤਸਰ ਦੇ ਲੋਕ, ਇੱਧਰ ਇਲਾਕੇ ਦੇ ਲੋਕ ਜਾਣਦੇ ਹੋਣਗੇ। ਜਥੇਦਾਰ ਜਗਦੇਵ ਸਿੰਘ ਜੀ ਖੁੱਡੀਆਂ, ਇਹਨਾਂ ਦੇ ਪਿਤਾ ਜੀ ਆਜ਼ਾਦ ਐਮਪੀ ਬਣ ਗਏ ਸੀ। ਬਾਅਦ ਚ ਪਰਿਵਾਰ ਨਾਲ ਬਹੁਤ ਜ਼ੁਲਮ ਹੋਇਆ। ਦੇਖੋ ਕੁਦਰਤ, ਉਹਨਾਂ ਦੇ ਲਹਿਰਾਂ ਬਹਿਰਾਂ, ਇੱਧਰ ਸੱਥਰ ਵਿਛ ਗਏ, ਘਰ ਦੇ ਮੂਹਰ ਦੀ ਲੰਘਣਾ ਪੈਣਾ। ਕੋਈ ਲੰਬੀ ਕੋਲੇ ਪਿੰਡ ਹੈ ਖੁੱਡੀਆਂ, ਜੇ ਚੰਡੀਗੜ੍ਹ ਨੂੰ ਆਉਣਾ ਤਾਂ ਬਾਦਲ ਪਿੰਡ ਦੇ ਮੂਹਰ ਦੀ ਆਉਣਾ ਪੈਣਾ, ਉਹਦੇ ਘਰ ਦੇ ਮੂਹਰ ਦੀ ਲੰਘਣਾ ਪੈਣਾ। ਉੱਥੇ ਲਹਿਰਾਂ ਬਹਿਰਾਂ, ਇੱਧਰ ਸੱਥਰ। ਚਲੋ ਰੱਬ ਦਾ ਭਾਣਾ ਮੰਨ ਲਿਆ, ਪਰ ਪ੍ਰਮਾਤਮਾ ਹੈ, ਕਦੇ ਨਾ ਕਦੇ ਤਾਂ ਫਿਰ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਅੱਜ ਹਾਲਾਤ ਇਹ ਹੋਏ ਨੇ, ਅੱਜ ਪ੍ਰਕਾਸ਼ ਸਿੰਘ ਬਾਦਲ ਨੂੰ ਆਖਰੀ ਇੱਕੋ ਇਲੈਕਸ਼ਨ ਹਾਰਿਆ, ਉਹ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਕੇ ਆਇਆ ਬੰਦਾ। ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਕੇ ਮੈਂ ਵੀ ਫਿਰ ਉਹਨੂੰ ਖੇਤੀ ਮੰਤਰੀ ਬਣਾਇਆ। ਮੈਂ ਕਿਹਾ ਉਹਨਾਂ ਦੇ ਘਰ ਦੇ ਮੂਹਰ ਦੀ ਹੂਟਰ ਮਾਰ ਕੇ ਲੰਘਿਆ ਕਰ ਹੁਣ ਵੀ ਆ ਜਾਂਦੇ ਆ। ਆਈ ਇਹਨਾਂ ਨੇ ਦੁਖੀ ਕੀਤਾ ਪਿਆ ਯਾਰ ਸਾਨੂੰ, ਇਹਨਾਂ ਨੇ ਸਾਡੇ ਨਾਲ ਮਜ਼ਾਕ ਕਰਦੇ ਰਹੇ ਆ। ਸੋ ਇਹ ਅਸਲੀ ਮੁੱਦਿਆਂ ਤੋਂ ਭੱਜੇ ਹੈ ਅਕਾਲੀ ਦਲ ਵਾਲੇ, ਤਾਂ ਕਰਕੇ ਕੰਮ ਇਹਨਾਂ ਦਾ ਹੋਇਆ। ਇੱਕ ਨਾ ਕਿਸੇ ਇਹਨਾਂ ਨਾਲ ਅਕਾਲੀ ਦਲ ਨਾਲ ਉਹ ਹੋਈ ਹੈ, ਮੈਂ ਦੱਸਦਾ ਤੁਹਾਨੂੰ। ਇੱਕ ਕਿਸੇ ਘਰੇ ਨਾ ਬਿੱਲੀ ਆ ਗਈ, ਬਿੱਲੀ ਭਾਂਡੇ ਭੁੰਡੇ ਜੂਠੇ ਕਰ ਦਿਆ ਕਰੇ, ਦੁੱਧ ਪੀ ਜਿਆ ਕਰੇ। ਉਹਨਾਂ ਦੇ ਬੁੜੇ ਨੂੰ ਬਹੁਤ ਗੁੱਸਾ ਆਇਆ, ਕਹਿੰਦਾ ਮੈਂ ਬਿੱਲੀ ਨੂੰ ਬੋਰੀ 'ਚ ਪਾ ਕੇ ਦੂਰ ਛੱਡ ਕੇ ਆਉਣਾ। ਉਹਨੇ ਬਿੱਲੀ ਨੂੰ ਬੋਰੀ 'ਚ ਪਾਇਆ, ਦੂਰ ਛੱਡਤੀ। ਬੁੜਾ ਬਾਅਦ 'ਚ ਆਇਆ, ਬਿੱਲੀ ਪਹਿਲਾਂ ਆ ਗਈ ਘਰੇ। ਹੁਣ ਦੇਖ ਲਿਓ ਅਕਾਲੀ ਦਲ ਦਾ ਹਾਲ। ਅਗਲੇ ਦਿਨ ਫੇਰ ਗੁੱਸਾ ਆਇਆ ਉਹਨੂੰ ਬੁੜੇ ਨੂੰ, ਕਹਿੰਦਾ ਫੇਰ ਆ ਗਈ ਯਾਰ ਇਹ। ਇਹਨੂੰ ਕਹਿੰਦਾ ਬੋਰੀ 'ਚ ਪਾ ਕੇ ਮੈਂ ਹੋਰ ਦੂਰ ਛੱਡ ਕੇ ਆਉਣਾ। ਹੋਰ ਦੂਰ ਛੱਡ ਕੇ ਆਇਆ, ਉਹੀ ਗੱਲ ਫੇਰ ਹੋਈ। ਬੁੜਾ ਬਾਅਦ 'ਚ ਆਇਆ, ਬਿੱਲੀ ਫੇਰ ਘਰੇ ਆ ਗਈ ਪਹਿਲਾਂ। ਉਹ ਕਹਿੰਦਾ ਅੱਛਾ, ਇਹ ਹੁਣ ਮੇਰੇ ਸਬਰ ਦਾ ਇਮਤਿਹਾਨ ਲੈਂਦੀ ਹੈ। ਇਹਨੂੰ ਕਹਿੰਦਾ ਹੁਣ ਬੋਰੀ 'ਚ ਪਾ ਕੇ ਨਾ ਬਹੁਤ ਜ਼ਿਆਦਾ ਦੂਰ ਛੱਡ ਕੇ ਆਉਣਾ। ਬਹੁਤ ਜ਼ਿਆਦਾ ਦੂਰ ਛੱਡਿਆ। ਛੱਡ ਕੇ ਉੱਥੋਂ 1 ਘੰਟੇ ਬਾਅਦ ਆਪਦੇ ਘਰੇ ਆਪਦੇ ਮੁੰਡੇ ਨੂੰ ਫੋਨ ਕੀਤਾ ਬੁੜੇ ਨੇ, ਕਹਿੰਦਾ ਪੁੱਤ ਬਿੱਲੀ ਪਹੁੰਚ ਗਈ ਘਰੇ? ਉਹ ਕਹਿੰਦਾ ਬਾਪੂ ਉਹ ਤਾਂ ਅੱਧਾ ਘੰਟਾ ਹੋ ਗਿਆ ਪਹੁੰਚੀ ਨੂੰ। ਕਹਿੰਦਾ ਪੁੱਤ ਫਿਰ ਬਿੱਲੀ ਨੂੰ ਭੇਜ ਦੇ, ਮੈਂ ਘਰ ਭੁੱਲਿਆ ਫਿਰਦਾ ਯਾਰ। ਆਹ ਹਾਲਤ ਹੈ ਅਕਾਲੀ ਦਲ ਦੀ। ਇਹ ਅਸਲੀ ਮੁੱਦਿਆਂ ਨੂੰ ਬੋਰੀ 'ਚ ਪਾ ਕੇ ਛੱਡ ਕੇ ਆਉਂਦੇ ਰਹੇ, ਮੁੱਦੇ ਵਾਪਸ ਇੱਥੇ ਹੀ ਆਉਂਦੇ ਰਹੇ। ਹੁਣ ਆਪਦਾ ਆਪ ਘਰ ਭੁੱਲੇ ਫਿਰਦੇ ਨੇ ਹੁਣ ਕਿ ਜਾਈਏ ਕਿੱਧਰ ਨੂੰ। ਆਹ ਹਾਲਤ ਇਹਨਾਂ ਦੀ। ਫਿਰ ਕਹਿੰਦੇ ਨੇ ਬੋਲਦਾ ਜੀ, ਮੈਂ ਹੁਣ ਕੀ ਕਰਾਂ, ਮੈਂ ਬੋਲਣ ਲੱਗ।
ਸੋ ਇਹ ਇਦਾਂ ਕਬੂਤਰ ਦੀਆਂ ਅੱਖਾਂ ਮੀਚਣ ਨਾਲ ਬਿੱਲੀਆਂ ਭੱਜਦੀਆਂ ਨਹੀਂ। ਮੁੱਦਿਆਂ ਦਾ ਸਾਹਮਣਾ ਕਰਾਂਗੇ। ਸਟਰਗਲਰ ਹਾਂ, ਆਪਣੇ ਬਜ਼ੁਰਗਾਂ ਨੂੰ ਦੋ ਦੋ ਵਾਰੀ ਲੜਨਾ ਪਿਆ। ਜਦੋਂ ਇਧਰੋਂ ਮੁਗਲ ਲੁੱਟਣ ਆਉਂਦੇ ਸੀ ਦਿੱਲੀ ਨੂੰ, ਇੱਕ ਵਾਰੀ ਜਾਂਦੇ ਹੋਏ ਦਿੱਲੀ ਨੂੰ ਉਦੋਂ ਲੜਦੇ ਸੀ ਸਾਡੇ ਬਜ਼ੁਰਗ, ਇੱਕ ਵਾਰੀ ਜਦੋਂ ਲੁੱਟ ਕੇ ਵਾਪਸ ਆਉਂਦੇ ਸੀ ਉਦੋਂ ਲੜਦੇ ਸੀ। ਦੋ ਦੋ ਵਾਰੀ ਲੜਨਾ ਪੈਂਦਾ ਸੀ ਸਾਡੇ ਬਜ਼ੁਰਗਾਂ ਨੂੰ। ਆ ਜਾਂਦਾ ਸੀ ਆ ਜਿਹੜਾ ਜਿਹਨੂੰ ਆਪਾਂ ਸ਼ੇਰ ਸ਼ਾਹ ਸੂਰੀ ਮਾਰਗ ਕਹਿੰਦੇ ਆ ਨਾ, ਇਹੀ ਸੀ ਸਾਰਾ ਲਾਹੌਰ ਅੰਮ੍ਰਿਤਸਰ। ਤਾਂ ਸਾਡੇ ਤਾਂ ਬਲੱਡ 'ਚ ਫਾਈਟ ਹੈ ਯਾਰ। ਅੱਛਾ, ਇਹਨਾਂ ਦਾ ਨਾ ਤਾਂ ਕੋਈ ਗੱਲ ਹੈ ਇਹਨਾਂ ਕੋਲੇ, ਨਾ ਕੋਈ ਮੁੱਦਾ ਹੈ। ਭਗਵੰਤ ਮਾਨ, ਭਗਵੰਤ ਮਾਨ, ਬਸ ਹੋਰ ਕੋਈ ਮੁੱਦਾ ਨਹੀਂ। ਲੈ ਹੁਣ ਆਹ ਜਮਾ ਨਹੀਂ ਦੱਸਦੇ ਆ ਗੱਲ ਵੀ ਅਸੀਂ 44,666 ਨੌਕਰੀ ਦਿੱਤੀਆਂ, ਕਦੇ ਨਹੀਂ ਗੱਲ ਕਰਦੇ। ਵੀ ਅਸੀਂ ਬਿਜਲੀ ਦੇ ਬਿੱਲ 90% ਘਰਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ, ਕਦੇ ਨਹੀਂ ਗੱਲ ਕਰਦੇ। ਵੀ ਅਸੀਂ 1-1 ਕਰੋੜ ਰੁਪਈਆ ਸ਼ਹੀਦਾਂ ਦੇ ਜਾਂ ਪੁਲਿਸ ਵਾਲਿਆਂ ਦੇ ਪਰਿਵਾਰ ਦੇ ਸਨਮਾਨ ਵਾਸਤੇ ਦਿੰਦੇ ਹਾਂ ਜੇ ਕੋਈ ਸ਼ਹੀਦ ਹੋ ਜੇ, ਕਦੇ ਨਹੀਂ ਗੱਲ ਕਰਦੇ। ਵੀ ਅਸੀਂ ਘਰ ਘਰ ਰਾਸ਼ਨ ਕਾਰਡ ਜਿਹੜਾ ਉਹ ਰਾਸ਼ਨ ਪਹੁੰਚਾਉਣ ਵਾਸਤੇ ਸਕੀਮ ਸ਼ੁਰੂ ਕੀਤੀ, ਕਦੇ ਨਹੀਂ ਗੱਲ ਕਰਦੇ। ਆਉਣ ਵਾਲੇ ਦਿਨਾਂ 'ਚ ਹੋਰ ਵੱਡੇ ਫੈਸਲੇ ਕਰਨ, ਕਦੇ ਨਹੀਂ ਗੱਲ ਕਰਦੇ। ਮੈਂ ਭਗਵੰਤ ਮਾਨ ਹੈ, ਭਗਵੰਤ ਮਾਨ ਹੈ, ਭਗਵੰਤ ਮਾਨ ਹੈ, ਕਿਉਂ ਆ ਗਿਆ ਇਹ ਇੱਥੇ, ਕਿਉਂ ਆ ਗਿਆ ਇਹ, ਕਿ ਬਸ ਆਹੀ ਪੰਗਾ, ਕਿਉਂ ਆ ਗਿਆ ਇਹ। ਇਹਨਾਂ ਨੂੰ ਇਹ ਸੀਗਾ ਕਿ ਇੱਥੇ ਸਾਡੇ ਧੀਆਂ ਪੁੱਤ ਹੀ ਬਹਿੰਦੇ ਹੁੰਦੇ ਨੇ। ਕੀ ਗੱਲ ਬਈ, ਇਹਨਾਂ ਨੇ ਠੇਕਾ ਲਿਆ ਉਹਨਾਂ ਕੁਰਸੀਆਂ ਦਾ? ਡੈਮੋਕ੍ਰੇਸੀ ਹੈ, ਤੁਸੀਂ ਆ ਜਾਓ, ਤੁਸੀਂ ਜਿੱਤ ਲਓ। ਤੁਹਾਡੀਆਂ ਕਰਤੂਤਾਂ ਕਰਕੇ ਤੁਹਾਨੂੰ ਵੋਟਾਂ ਨਹੀਂ ਪਾਉਂਦੇ ਲੋਕ। ਕੀ ਕੁਝ ਹੋਇਆ ਤੇ ਪੰਜਾਬ 'ਚ ਦੇਖੋ ਆ ਹੁਣ ਜਾ ਕੇ ਉੱਥੇ ਹਰ ਰੋਜ਼ ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣ ਚਲੇ ਜਾਂਦੇ ਨੇ। ਨਾ ਇਹ ਦੱਸਦੇ ਨੇ ਕੀ ਕਰਨਾ ਹੈ ਜੀ, ਕਿ ਮਾਫੀ ਮੰਗਣਾ ਹੈ। ਕਾਹਦੀ ਜੀ? ਗਲਤੀਆਂ ਦੀ। ਕਿਹੜੀਆਂ ਗਲਤੀਆਂ ਜੀ? ਪਤਾ ਨਹੀਂ ਜੀ। ਕਰਨ ਕੀ ਆਏ ਹੋ? ਮਾਫੀ ਮੰਗਣ ਆਏ ਜੀ। ਕਾਹਦੀ ਜੀ? ਗਲਤੀਆਂ ਜੀ। ਉਹ ਇੱਕ ਬੰਦੇ ਨੂੰ ਪੁਲਿਸ ਪੁੱਛ ਗਿੱਛ ਕਰ ਰਹੀ ਸੀ, ਕਹਿੰਦਾ ਹਾਂ ਬਈ ਕਸੂਰ ਕੀ ਹੈ ਤੇਰਾ? ਕਹਿੰਦਾ ਮੈਂ ਕਤਲ ਕੀਤਾ ਜੀ। ਅੱਛਾ, ਕਤਲ ਤੈਂ ਕੀਤਾ? ਕਹਿੰਦਾ ਹਾਂ ਮੈਂ ਕੀਤਾ ਜੀ। ਕਹਿੰਦਾ ਲਾਸ਼ ਕਿੱਥੇ ਹੈ? ਕਹਿੰਦਾ ਮੈਂ ਅੱਗ ਲਾ ਕੇ ਫੂਕਤੀ ਜੀ। ਕਹਿੰਦਾ ਚੱਲ ਜਿੱਥੇ ਫੂਕੀ ਉੱਥੇ ਲੈ ਕੇ ਚੱਲ। ਕਹਿੰਦਾ ਉਹ ਟਰੈਕਟਰ ਨਾਲ ਵਾਹਤਾ ਜੀ ਉਸ ਸਮਾਂ। ਕਹਿੰਦਾ ਚੱਲ ਟਰੈਕਟਰ ਨਾਲ ਵਾਹਿਆ ਹੋਇਆ ਦਿਖਾ ਉੱਥੇ ਜਗ੍ਹਾ। ਕਹਿੰਦਾ ਉਹਦਾ ਉੱਤੇ ਇੱਟਾਂ ਲਾਤੀਆਂ ਸੀ। ਕਹਿੰਦਾ ਚੱਲ ਇੱਟਾਂ ਦਿਖਾ। ਕਹਿੰਦਾ ਉਹਦਾ ਉੱਤੇ ਇੱਕ ਛੱਤ ਪਾ ਕੇ ਘਰ ਪਾਤਾ ਸੀਗਾ ਜੀ। ਕਹਿੰਦਾ ਚੱਲ ਛੱਤ ਦਿਖਾ। ਕਹਿੰਦਾ ਜਿਹੜਾ ਪਿਛਲੇ ਭੁਚਾਲ ਆਇਆ ਸੀ ਉਹ 'ਚ ਛੱਤ ਢਹਿ ਗਈ ਸੀਗੀ ਜੀ। ਉਹ ਕਹਿੰਦਾ ਚੱਲ ਮਲਬਾ ਦਿਖਾ। ਕਹਿੰਦਾ ਉਹ ਤਾਂ ਗੁਆਂਢੀਆਂ ਨੂੰ ਵੇਚਤਾ ਸੀਗਾ ਜੀ। ਕਹਿੰਦਾ ਚੱਲ ਗੁਆਂਢੀ ਨੂੰ ਮਿਲਾ। ਕਹਿੰਦਾ ਉਹਦਾ ਤਾਂ ਕਤਲ ਹੋ ਗਿਆ ਜੀ। ਕਹਿੰਦਾ ਕਤਲ ਕਿਹਨੇ ਕੀਤਾ? ਕਹਿੰਦਾ ਮੈਂ ਕੀਤਾ ਜੀ। ਉਹ ਕਹਿੰਦਾ ਫੇਰ ਉੱਥੇ ਹੀ ਆ ਗਿਆ ਯਾਰ ਤੂੰ, ਫੇਰ ਉੱਥੇ ਹੀ ਆ ਗਿਆ। ਆਈ ਐਸੀ ਗਲਤੀਆਂ ਹੋ ਗਈਆਂ ਜੀ। ਕਿਹੜੀਆਂ ਜੀ? ਪਤਾ ਨਹੀਂ ਜੀ। ਕੀ ਕਰਨਾ ਹੈ ਜੀ? ਮਾਫੀ ਮੰਗਣ ਆਇਆ ਜੀ। ਕਾਹਦੀ ਜੀ? ਗਲਤੀਆਂ ਦੀ ਆਇਆ ਜੀ। ਗਲਤੀਆਂ ਇਹ ਨਹੀਂ ਪਤਾ ਜੀ। ਆਹ ਹਾਲਤ ਹੈ।
ਰੱਬ ਦੇਖਦਾ, ਆਪੇ ਦੇਖਦਾ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੱਤ ਵੱਜੀ, ਪਰਮਾਤਮਾ ਦੇਖਦਾ, ਉਹਦੀ ਕਚਹਿਰੀ ਚੋਂ ਕੋਈ ਬਰੀ ਨਹੀਂ ਹੁੰਦਾ। ਇੱਥੇ ਕਚਹਿਰੀਆਂ 'ਚ ਤੁਸੀਂ ਵਕੀਲ ਮਹਿੰਗੇ ਕਰ ਲਓਗੇ, ਗਵਾਹਾਂ ਨੂੰ ਵੀ ਮੁਕਰਾ ਸਕਦੇ ਹੋ ਜੇ ਪੈਸੇ ਨੇ ਭਾਈ ਤੁਹਾਡੇ ਕੋਲੇ, ਤੁਸੀਂ ਕੇਸ ਵੀ ਉਲਝਾ ਸਕਦੇ ਹੋ, ਪਰ ਜਿਹੜੀ ਰੱਬ ਦੀ ਕਚਹਿਰੀ ਹੈ ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਸੋ ਉੱਥੇ ਅਮਲਾਂ ਦੇ ਨਿਬੇੜੇ ਹੋਣਗੇ। ਚੰਗੇ ਕਰ ਜਾਓਗੇ ਤਾਂ ਤੁਹਾਡਾ ਨਿਬੇੜਾ ਹੱਕ 'ਚ ਹੋ ਜਾਊਗਾ, ਨਹੀਂ ਕਰੋਗੇ ਤਾਂ ਉੱਥੇ ਦੋਜ਼ਖ ਉੱਥੇ ਵੀ ਪਏ ਨੇ ਫਿਰ। ਸੋ ਇਸ ਕਰਕੇ ਚੰਗੇ ਕੰਮ ਕਰਨੀ ਹੈ, ਜਾ ਕੇ ਇਮਾਨਦਾਰੀ ਨਾਲ ਮਿਹਨਤ ਕਰਨੀ ਹੈ। ਤੇ ਮੈਂ ਤਾਂ ਆਪਣੇ ਮੈਨੂੰ ਪੱਤਰਕਾਰ ਕਹਿਣ ਲੱਗ ਗਏ, ਕਹਿੰਦੇ ਵੀ ਇੱਕ ਟੀਵੀ ਤੇ Interview ਚੱਲਦੀ ਸੀ, ਵੀ ਮੈਨੂੰ ਕਹਿੰਦੇ ਵੀ ਰੈਪਿਡ ਫਾਇਰ ਰਾਊਂਡ ਹੈ ਸਾਡਾ, ਵੀ ਅਸੀਂ ਨਾਮ ਲਵਾਂਗੇ ਕਿਸੇ ਲੀਡਰ ਦਾ, ਉਸੇ ਵੇਲੇ ਤੁਸੀਂ ਉਹਦੇ ਬਾਰੇ ਕੁਝ ਬੋਲਣਾ, ਚਾਹੇ ਕੋਈ ਸ਼ੇਅਰ ਬੋਲ ਦਿਓ ਜਾਂ ਜੋ ਜੋ ਤੁਹਾਡੇ ਦਿਮਾਗ 'ਚ ਆਉਂਦਾ। ਮੈਂ ਕਿਹਾ ਚਲੋ ਬੋਲੋ, ਲੈ ਲਓ ਨਾ। ਕਹਿੰਦੇ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਨਾ ਪੰਜਾਬੀ ਲਿਖਣੀ ਆਉਂਦੀ ਹੈ, ਨਾ ਪੰਜਾਬੀ ਪੜ੍ਹਨੀ ਆਉਂਦੀ ਹੈ, ਨਾ ਬੋਲਣੀ ਆਉਂਦੀ ਹੈ, ਪੰਜਾਬ ਦਾ ਵਾਰਸ ਬਣਨਾ ਚਾਹੁੰਦੇ ਨੇ, ਜੋ ਕਿ ਹੋ ਨਹੀਂ ਸਕਦਾ। ਕਹਿੰਦੇ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਜੀ ਮਹਿਲਾਂ ਵਾਲੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ ਸੀ, ਜਦੋਂ ਭਾਜਪਾ ਦਾ ਰਾਜ ਹੈ ਹੁਣ ਭਾਜਪਾ ਨਾਲ ਨੇ ਜੀ, ਲੋਕਾਂ ਨਾਲ ਤਾਂ ਕਦੇ ਹੋਏ ਨਹੀਂ ਜੀ। ਕਹਿੰਦੇ ਜੀ ਨਰਿੰਦਰ ਮੋਦੀ। ਮੈਂ ਕਿਸੇ ਵੀ ਗੱਲ ਨੂੰ ਕਿਸੇ ਵੀ ਜੋੜ ਕੇ, ਕਿਤੋਂ ਵੀ ਲਾ ਕੇ ਪੈਂਚਰ, ਕਿਤੇ ਵੀ ਪੱਚ ਲਾ ਕੇ ਕਿਤੇ ਵੀ ਗੱਲ ਕਹਿ ਸਕਦਾ, ਤੇ ਨਾਲੇ ਕਹਿੰਦਾ ਮੈਂ ਗਰੰਟੀ ਦਿੰਦਾ। ਉਹ ਕਹਿੰਦੇ ਵੀ ਮਤਲਬ ਥੋੜ੍ਹਾ ਉਦਾਹਰਨ ਦਿਓ। ਮੈਂ ਕਿਹਾ ਜੀ ਉਹ ਚੰਦਰਯਾਨ ਦੀ ਲਾਂਚਿੰਗ ਤੇ ਚਲਾ ਗਿਆ ਇਸਰੋ, ਉਹ ਇਸਰੋ ਨੇ ਕੀਤਾ ਨਾ, ਇਸਰੋ ਨੇ ਚੰਦਰਯਾਨ ਦਾ ਲਾਂਚ ਕਰਨਾ ਸੀ, ਪ੍ਰਧਾਨ ਮੰਤਰੀ ਚਲਾ ਗਿਆ ਉੱਥੇ। ਮੈਂ ਵੀ ਦੇਖਣ ਲੱਗ ਗਿਆ, ਲਾਈਵ ਚੱਲ ਰਿਹਾ ਸੀ। ਪ੍ਰਧਾਨ ਮੰਤਰੀ ਮੋਦੀ ਜੀ ਕਹਿ ਰਹੇ ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ। ਮੈਂ ਕਿਹਾ 8ਵੀਂ ਦਾ ਸਰਟੀਫਿਕੇਟ ਤੇ ਆਉਂਦਾ ਨਹੀਂ, ਇਹ ਇਸਰੋ ਚ ਕਿੱਧਰ ਫਿਰਦਾ ਹੈ? ਇਸਰੋ ਤਾਂ ਪੜ੍ਹੇ ਲਿਖੇ ਬੰਦਿਆਂ ਦਾ ਕੰਮ ਹੈ ਯਾਰ, ਸਾਇੰਟਿਸਟਾਂ ਦਾ, ਤੇ ਇਹ ਕਿੱਧਰ ਫਿਰਦਾ ਇਸਰੋ ਚ, ਇਹ ਕਿਵੇਂ ਨਾਤਾ ਜੋੜੂਗਾ? ਹੁਣ ਜੋੜਿਆ ਬਹੁਤ ਕਮਾਲ ਦਾ। ਫਿਰ ਉਹਨੇ ਕਹਿੰਦਾ मैं जब पढ़ता था स्कूल में, तीसरी चौथी क्लास में पढ़ता था, पढ़ाई में मेरा हाथ तंग था, इसलिए हर एक टीचर मुझे बोलता था आते ही, तू इसरो में बैठ, अब इसरो में बैठ, अब इसरो में, अब इसरो में, इसरो से मेरा पुराना नाता है। ਮੈਂ ਕਿਹਾ ਯਾਰ ਕਮਾਲ ਹੈ ਯਾਰ, ਕਿੱਧਰ ਨੂੰ ਜਾਊਗਾ ਮੁਲਕ ਓਏ। ਮੈਂ ਕਿਹਾ ਇਹੋ ਜਿਹਾ ਆ ਗਏ ਮੂਹਰੇ। ਕਹਿੰਦੇ ਜੀ ਅਰਵਿੰਦ ਕੇਜਰੀਵਾਲ। ਮੈਂ ਕਿਹਾ ਜੀ ਭਗਤ ਸਿੰਘ ਦਾ ਸ਼ੇਰ ਸੁਣਾਉਂਗਾ कि इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਤੇ ਸਭ ਤੋਂ ਔਖਾ ਸਵਾਲ ਉਹਨਾਂ ਨੇ ਪੁੱਛਿਆ, ਕਹਿੰਦੇ ਭਗਵੰਤ ਮਾਨ ਆਪਦੇ ਬਾਰੇ ਦੱਸ। ਹੁਣ ਮੈਂ ਆਪਦੇ ਬਾਰੇ ਕੀ ਬੋਲਾਂ, ਪਰ ਮੈਂ ਕਿਹਾ ਚਲੋ ਬੋਲ ਦਿੰਦਾ। ਮੈਂ ਆਪਦੇ ਬਾਰੇ ਤਾਂ ਮੈਂ ਇੰਨਾ ਹੀ ਕਹਿਣਾ ਚਾਹੂੰਗਾ, ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ।